ਦੇ ਜਨਮ ਦਿਨ ਦੀਆਂ ਵਧਾਈਆਂ ਦਿੰਦਾ, ਕਿਉਂਕਿ ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਜਦੋਂ ਪੂਰੇ ਭਾਰਤ ਦੇ ਵਿੱਚ ਬਿਗਲ ਵਜਾਇਆ ਕਿ ਵੋਟ ਹਮਾਰਾ ਰਾਜ ਤੁਮਾਰਾ ਨਹੀਂ ਚੱਲੇਗਾ, ਨਹੀਂ ਚੱਲੇਗਾ, ਔਰ ਸਾਨੂੰ ਸਮਝਾਇਆ ਕਿ ਤੁਸੀਂ ਸੌ ਚੋਂ ਪਚਾਸੀ ਹੈ, ਪੰਦਰਾਂ ਲੋਕ ਤੁਹਾਡੇ ਤੇ ਰਾਜ ਕਰਦੇ ਹੈ, ਤੁਹਾਨੂੰ ਪਚਾਸੀਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ। ਅੱਜ ਤੱਕ ਅਸੀਂ ਪਚਾਸੀ ਲੋਕ ਇਕੱਠੇ ਨਹੀਂ ਹੋਏ। ਗੁਰਬਾਣੀ ਦਾ ਸ਼ਲੋਕ ਹੈ ਵੀ ਖਸਮ ਛੋੜ ਦੂਜੇ ਲਾਗੇ ਡੁੱਬੇ ਸੋ ਬੰਜਾਰਿਆ। ਕਾਰਨ ਇਹ ਹੋਇਆ ਕਿ ਸਾਨੂੰ ਆਪਣੇ ਰੱਬ ਦਾ ਹੀ ਨਹੀਂ ਪਤਾ ਕਿ ਪੂਜਾ ਕਿਹਦੀ ਕਰਨੀ ਹੈ, ਔਰ ਪੂਜਾ ਅਸੀਂ ਹੋਰ ਦੀ ਕਰੀ ਜਾਂਦੇ ਹਾਂ। ਜੇ ਅਸੀਂ ਦੂਜਿਆਂ ਦੀ ਪੂਜਾ ਕਰਾਂਗੇ, ਉਹ ਸਾਨੂੰ ਕੁਝ ਨਹੀਂ ਦੇਣਗੇ। ਜੇ ਆਪਦੇ ਦੀ ਪੂਜਾ ਕਰਾਂਗੇ ਤਾਂ ਤਾਂ ਹੀ ਸਾਨੂੰ ਕੁਝ ਮਿਲੂਗਾ। ਔਰ ਸਾਹਿਬ ਕਾਂਸ਼ੀ ਰਾਮ ਨੇ ਦੱਸਿਆ ਕਿ ਗੁਰੂ ਸਾਹਿਬਾਂ ਤੋਂ ਬਾਅਦ ਤੁਹਾਡਾ ਰੱਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਕਿਉਂਕਿ ਮਨੂ ਸਿਮ੍ਰਿਤੀ ਤਹਿਤ ਮਨੁੱਖ ਨੂੰ ਚਾਰ ਵਰਨਾਂ 'ਚ ਵੰਡ ਦਿੱਤਾ ਗਿਆ ਸੀ ਔਰ ਸਾਨੂੰ ਸ਼ੂਦਰ ਕਿਹਾ ਜਾਂਦਾ ਸੀ। ਸ਼ੂਦਰ ਤੇ ਪਾਬੰਦੀ ਸੀ, ਜੇ ਬੋਲੂਗਾ ਤਾਂ ਉਹਦੀ ਜ਼ੁਬਾਨ ਕੱਟ ਦਿਓ, ਜੇ ਸੁਣੂਗਾ ਤਾਂ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿਓ, ਜੇ ਪੜੂਗਾ ਉਹਦੀਆਂ ਅੱਖਾਂ ਖਤਮ ਕਰ ਦਿਓ। ਅਸੀਂ ਆਪਦੇ ਨਾਂ ਘਰ ਕਾਟ ਕੋਈ ਜ਼ਮੀਨ ਜਾਇਦਾਦ ਨਹੀਂ ਕਰਾ ਸਕਦੇ ਸੀ। ਔਰਤ ਨੂੰ ਭੈਣ ਜੀ ਪੈਰ ਦੀ ਜੁੱਤੀ ਕਿਹਾ ਜਾਂਦਾ ਸੀ। ਕੀ ਕਹਿੰਦੇ ਸੀ? ਔਰਤ ਤਾਂ ਪੈਰ ਦੀ ਜੁੱਤੀ ਹੈ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਹੀ ਸਾਰਾ ਕੁਝ ਸਾਨੂੰ ਕੀਤਾ ਹੈ ਕਿ ਅੱਜ ਜਿਨ੍ਹਾਂ ਲੋਕਾਂ ਨੂੰ ਕਹਿੰਦੇ ਸੀ ਇਹਨਾਂ ਦਾ ਹੱਕਾ ਖਤਮ ਕਰ ਦਿਓ, ਇਹਨਾਂ ਨੂੰ ਪੜ੍ਹਨ ਦੀ ਆਗਿਆ ਨਹੀਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਮੈਂ ਸੰਵਿਧਾਨ ਲਿਖ ਚੱਲਿਆ, ਸੰਵਿਧਾਨ ਲਿਖ ਕੇ ਸਰਕਾਰ ਦੇ ਹਵਾਲੇ ਕਰ ਚੱਲਿਆ। ਬਦਕਿਸਮਤੀ ਸਾਡੀ ਹੈ ਕਿ ਉੱਨੀ ਸੌ ਬਵੰਜਾ ਵਿੱਚ ਪਹਿਲੀ ਸਰਕਾਰ ਕਾਂਗਰਸ ਦੀ ਬਣ ਗਈ। ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ, ਜਿਸ ਤਰ੍ਹਾਂ ਗੁਰੂ ਸਾਹਿਬਾਂ ਨੇ ਮਾਨਸਿਕ ਜਾਤ ਇੱਕ ਕਰਨ ਵਾਸਤੇ ਆਪਣਾ ਸਰਬੰਸ ਵਾਰਿਆ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਵੀ ਤੁਹਾਨੂੰ ਇਹ ਅਧਿਕਾਰ ਲੈਣ ਵਾਸਤੇ ਸਾਰਾ ਸਰਬੰਸ ਵਾਰ ਦਿੱਤਾ ਔਰ ਸਾਰਾ ਸਰਬੰਸ ਵਾਰ ਕੇ ਸਾਨੂੰ ਅਧਿਕਾਰ ਲੈ ਕੇ ਦਿੱਤੇ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਕਿ ਮੇਰੇ ਸਮਾਜ ਦੇ ਲੋਕੋ, ਬੱਚਾ ਸੱਤ ਸਾਲ ਦਾ ਹੋਊਗਾ, ਸਕੂਲ ਜਾਊਗਾ, ਸਰਕਾਰ ਨੂੰ ਮਾਸਟਰ ਰੱਖਣੇ ਪੈਣਗੇ, ਔਰ ਜਿਹੜਾ ਗਰੀਬ ਮਾਂ ਬਾਪ ਪੜ੍ਹਾ ਲਿਖਾ ਨਹੀਂ ਸਕਦਾ, ਮੈਂ ਉਹਦੇ ਵਜ਼ੀਫੇ ਲਈ ਵੀ ਪ੍ਰਬੰਧ ਕਰ ਸਕਦਾ। ਇਹ ਕਿਸੇ ਸਰਕਾਰ ਦੀ ਦੇਣ ਨਹੀਂ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਦੇਣ ਆ ਕਿ ਸਾਡੇ ਬੱਚਿਆਂ ਨੂੰ ਵਜ਼ੀਫਾ ਮਿਲ ਰਿਹਾ। ਹੋਰ ਤੁਸੀਂ ਕਹਿੰਦਾ ਵਿਹਲੇ ਨਹੀਂ ਘੁੰਮੋਗੇ, ਵਿਹਲੇ ਘੁੰਮਣ ਤੋਂ ਪੜ੍ਹੋਗੇ, ਪੜ੍ਹ ਲਿਖ ਕੇ ਮੈਂ ਤੁਹਾਡੇ ਵਾਸਤੇ ਰਿਜ਼ਰਵ ਨੌਕਰੀ ਦੇ ਚੱਲਿਆ, ਰਿਜ਼ਰਵ ਕੋਟਾ ਦੇ ਚੱਲਿਆ। ਰਿਜ਼ਰਵ ਕੋਟੇ ਦੇ ਵਿੱਚ ਤੁਸੀਂ ਪਿੰਡ ਦੇ ਪੰਚ ਬਣੋਗੇ, ਸਰਪੰਚ ਬਣੋਗੇ, ਐਮ ਐਲ ਏ ਬਣੋਗੇ, ਐਮ ਪੀ ਬਣੋਗੇ, ਤੁਹਾਨੂੰ ਕੋਈ ਰੋਕੂਗਾ ਨਹੀਂ। ਆਪ ਵਾਲੇ ਨੇ ਤਾਂ ਰੋਕਤਾ, ਜਿਹੜੇ ਦੂਜੀਆਂ ਪਾਰਟੀਆਂ ਉਹਨਾਂ ਚੱਕ ਕੇ ਫਾਈਲਾਂ ਹੀ ਪਾੜਤੀਆਂ, ਕਹਿੰਦੇ ਜੀ ਅਸੀਂ ਬੜੇ ਇਨਸਾਫ ਪਸੰਦ ਸਰਕਾਰ ਦੇਵਾਂਗੇ। ਤੇ ਇਸ ਕਰਕੇ ਸਾਥੋਂ ਇਹ ਅਧਿਕਾਰ ਖੋਹੇ ਜਾ ਰਹੇ ਆ, ਸਾਥੋਂ ਸਾਰੇ ਅਧਿਕਾਰ ਖੋਹੇ ਜਾਂਦੇ ਆ। ਅੱਜ ਅਸੀਂ ਪਿੰਡ ਦੇ ਪੰਚ ਸਰਪੰਚ ਬਣਨ ਤੋਂ ਵੀ ਵਾਂਝੇ ਰਹਿ ਰਹੇ ਹਾਂ। ਤੁਸੀਂ ਐਮ ਐਲ ਏ ਐਮ ਪੀ ਬਣੋਗੇ, ਸਰਕਾਰ ਸੌ ਨੌਕਰੀ ਕੱਢੂਗੀ, ਪੱਚੀ ਤੇ ਤੁਸੀਂ ਲੱਗੋਗੇ। ਅੱਜ ਨੌਕਰੀਆਂ ਕਿੱਥੇ ਜਾ ਰਹੀਆਂ? ਉਹ ਵੀ ਤਕੜਿਆਂ ਕੋਲੇ, ਪੈਸੇ ਵਾਲੇ ਲੋਕਾਂ ਕੋਲੇ। ਇਸ ਕਰਕੇ ਬਾਬਾ ਸਾਹਿਬ ਨੇ ਜਿਹੜਾ ਰਿਜ਼ਰਵ ਕੋਟਾ ਦਿੱਤਾ, ਉਹ ਵੀ ਸਾਤੋਂ ਅੱਜ ਖੋਇਆ ਜਾ ਰਿਹਾ। ਤੇ ਇਸ ਕਰਕੇ ਤੀਜਾ ਅਧਿਕਾਰ ਬਰਾਬਰਤਾ ਦਾ, ਕਿਉਂਕਿ ਸਾਨੂੰ ਅੱਜ ਬਰਾਬਰਤਾ ਮਿਲੀ ਹੈ। ਅੱਜ ਅਸੀਂ ਬੈਠੇ ਹਾਂ, ਸਟੇਜਾਂ ਲਾਉਂਦੇ ਹਾਂ, ਬੋਲਦੇ ਹਾਂ, ਸਾਡੇ ਕੋਈ ਜ਼ਬਾਨ ਨਹੀਂ ਸਾਡਾ, ਤੁਸੀਂ ਸੁਣ ਰਹੇ ਆ, ਤੁਹਾਡੇ ਕੋਈ ਕੰਨਾਂ 'ਚ ਸਿੱਕਾ ਢਾਲ ਕੇ ਨਹੀਂ ਪਾਊਗਾ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸਾਨੂੰ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ ਹੈ। ਔਰ ਚੌਥਾ ਅਧਿਕਾਰ, ਬਾਬਾ ਸਾਹਿਬ ਨੇ ਸਾਨੂੰ ਜ਼ਮੀਨ ਜਾਇਦਾਦ ਖਰੀਦਣ ਦਾ ਹੱਕ ਲੈ ਕੇ ਦਿੱਤਾ। ਔਰਤ ਨੂੰ ਪੈਰ ਦੀ ਜੁੱਤੀ ਕਹਿੰਦੀ ਸੀ, ਗੁਰੂ ਨੇ ਕਿਹਾ, ਸੋ ਕੋ ਮੰਦਾ ਆਖੀਏ ਜਿਤ ਜੰਮੇ ਰਜਾਨ। ਜਿਹੜੀ ਔਰਤ ਰਾਜੇ ਮਹਾ ਪੈਦਾ ਕਰਦੀ, ਉਹ ਪਾਪਾਂ ਦੀ ਜਨਨੀ ਨਹੀਂ, ਪੈਰ ਦੀ ਜੁੱਤੀ ਨਹੀਂ, ਉਹ ਤਾਂ ਸਿਰ ਦਾ ਤਾਜ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਔਰਤ ਨੂੰ ਬਰਾਬਰ ਦਾ ਹੱਕ ਲੈ ਕੇ ਦਿੱਤਾ। ਅੱਜ ਦੇਸ਼ ਦੇ ਚਪੜਾਸੀ ਤੋਂ ਲੈ ਕੇ ਦੇਸ਼ ਦੇ ਰਾਸ਼ਟਰਪਤੀ ਤੱਕ ਔਰਤ ਨਜ਼ਰ ਆ ਰਹੀ ਹੈ। ਕਿਹਦੀ ਬਦੌਲਤ? ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ। ਇਹ ਕਹਿੰਦੇ ਵੀ ਸਾਨੂੰ ਤੱਕ ਨਹੀਂ, ਉੱਪਰੋਂ ਹੀ ਆ ਗਿਆ। ਇਹਦਾ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ ਹੈ। ਜੇ ਸਾਨੂੰ ਮਿਲਿਆ ਤਾਂ ਸਾਰਾ ਕੁਝ ਸਾਰਾ ਕੁਝ ਮਿਲਿਆ। ਤੇ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡਾ ਰੱਬ ਹੈ। ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਲੈ ਕੇ ਸਾਹਿਬ ਕਾਂਸ਼ੀ ਰਾਮ ਚੱਲੇ ਆ। ਇਹ ਸੋਚ ਨੂੰ ਭੈਣ ਮਾਇਆਵਤੀ ਨੇ ਅਪਣਾਇਆ। ਭੈਣ ਮਾਇਆਵਤੀ ਜਿਹੜੀ ਪੰਦਰਾਂ ਜਨਵਰੀ ਉੱਨੀ ਸੌ ਛਪੰਜਾ ਨੂੰ ਮਹਾਰਾਸ਼ਟਰ ਦੀ ਧਰਤੀ, ਬਿਹਾਰ ਆਪਣੇ ਯੂਪੀ ਦੀ ਧਰਤੀ ਤੇ ਪੈਦਾ ਹੋਈ। ਔਰ ਸਾਹਿਬ ਕਾਂਸ਼ੀ ਰਾਮ ਨੇ ਉਹਨੂੰ ਸਮਝਾਇਆ ਕਿ ਜਿਹੜੇ ਤੁਹਾਨੂੰ ਹੱਕ ਮਿਲੇ ਆ, ਅੱਜ ਤੂੰ ਵਕੀਲ ਬਣੀ ਹੈ, ਅੱਜ ਤੂੰ ਪੜ੍ਹ ਪੜ੍ਹ ਕੇ ਲੈਕਚਰਾਰ ਬਣੀ ਹੈ, ਵਕੀਲ ਬਣੀ ਹੈ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਹੈ। ਔਰ ਭੈਣ ਮਾਇਆਵਤੀ ਨੇ ਉਸ ਦਿਨ ਪ੍ਰਣ ਕਰ ਦਿੱਤਾ ਕਿ ਅੱਜ ਤੋਂ ਬਾਅਦ ਜਿਸ ਤਰ੍ਹਾਂ ਸਾਹਿਬ ਕਾਂਸ਼ੀ ਰਾਮ ਨੇ ਘਰ-ਬਾਰ ਤਿਆਗ ਦਿੱਤਾ, ਮੈਂ ਵੀ ਤਿਆਗ ਕੇ ਇਸ ਦੱਬੇ ਕੁਚਲੇ ਸਮਾਜ ਨੂੰ ਪੈਰਾਂ ਤੇ ਖੜਾ ਕਰੂੰਗੀ। ਔਰ ਯੂਪੀ ਦੇ ਲੋਕਾਂ ਨੂੰ ਦੱਸਿਆ ਕਿ ਜਿਸ ਤਰ੍ਹਾਂ ਗੁਰੂ ਨੇ ਕਿਹਾ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਨਿਜਬਲ ਸਰੇ, ਰਾਜ ਬਿਨਾਂ ਨਾ ਧਰਮ ਚੱਲਿਆ, ਧਰਮ ਬਿਨਾਂ ਸਭ ਦਲੇ ਮਲਿਆ। ਜੇ ਤੁਸੀਂ ਆਪਣੀ ਜ਼ਿੰਦਗੀ ਧਰਮ ਚਲਾਉਣਾ ਤਾਂ ਤੁਹਾਡੇ ਕੋਲ ਰਾਜ ਚਾਹੀਦਾ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਵੀ ਕਿਹਾ ਸੀ, ਐ ਮੇਰੇ ਸਮਾਜ ਦੇ ਲੋਕੋ, ਸਤਾ ਦੇ ਮੰਦਰ ਦੀ ਚਾਬੀ ਤੁਹਾਡੇ ਹੱਥ ਵਿੱਚ ਹੈ, ਇਹ ਸਤਾ ਦੇ ਮੰਦਰ ਦੀ ਚਾਬੀ ਆਪਣੇ ਹੱਥ 'ਚ ਲੈ ਲਓ, ਤੁਹਾਡੀ ਤਕਦੀਰ ਦੇ ਸੌ ਤਾਲੇ ਖੁੱਲ ਜਾਣਗੇ। ਜਿਹੜੀ ਵਿਉ ਮਾਤਾ ਤੁਹਾਡੇ ਲੇਖ ਲਿਖਦੀ ਹੈ, ਜਾਂ ਤਾਂ ਚੰਡੀਗੜ੍ਹ ਬੈਠਦੀ ਹੈ ਜਾਂ ਫਿਰ ਦਿੱਲੀ ਬੈਠਦੀ ਹੈ। ਜਾਂ ਤਾਂ ਦਿੱਲੀ ਤੋਂ ਲੇਖ ਲਿਖ ਕੇ ਆਉਂਦੇ ਹੈ ਜਾਂ ਫਿਰ ਚੰਡੀਗੜ੍ਹ ਤੋਂ ਆਉਂਦੇ ਹੈ। ਫਿਰ ਬੜੇ ਬੜੇ ਨਾਅਰੇ ਲਾ ਦਿੰਦੇ ਹੈ, ਹਰ ਹਰ ਮੋਦੀ, ਘਰ ਘਰ ਮੋਦੀ, ਅੱਛੇ ਦਿਨ ਆਉਣਗੇ, ਮੈਂ ਸੌ ਮੈਂ ਕਾਲਾ ਧਨ ਲਿਆ ਕੇ ਹਰ ਇੱਕ ਦੇ ਖਾਤੇ 'ਚ ਪੰਦਰਾਂ ਪੰਦਰਾਂ ਲੱਖ ਪਾਉਂਗਾ। ਮੈਂ ਕਿਹਾ ਬੱਧੀਆਂ ਨੇ ਤਾਂ ਆ ਗਿਆ ਹੋਣਾ ਜੀ, ਤੇ ਜੇ ਚਾਹ ਪਾਣੀ ਦਾ ਪ੍ਰਬੰਧ ਕੀਤਾ। ਤੇ ਇਸ ਕਰਕੇ ਮੋਦੀ ਨੇ ਕਿਹਾ ਮੈਂ ਹਰ ਇੱਕ ਘਰ ਦੇ ਰੁਜ਼ਗਾਰ ਦਊਂਗਾ, ਨੌਕਰੀਆਂ ਦਊਂਗਾ। ਅੱਜ ਉਹਦੇ ਲਾਰੇ ਅਧੂਰੇ ਰਹਿ ਗਏ ਆ। ਉਸ ਤੋਂ ਬਾਅਦ ਕਹਿੰਦੇ ਇਸ ਵਾਰ ਇੱਕ ਸਾਨੂੰ ਮੌਕਾ ਦਿਓ, ਨਵੀਂ ਸਰਕਾਰ ਨੂੰ ਮੌਕਾ ਦਿਓ, ਤੁਹਾਡੇ ਵਾਸਤੇ ਇੱਕ ਇੱਕ ਹਜ਼ਾਰ ਚੜ੍ਹੇ ਮਹੀਨੇ ਦੇ ਹਰ ਔਰਤ ਦੇ ਖਾਤੇ 'ਚ ਆਇਆ ਕਰੂ। ਭਗਵੰਤ ਮਾਨ ਨੇ ਪਾਤਾ ਜੀ।
ਇਸ ਕਰਕੇ ਅੱਜ ਸਾਨੂੰ ਲਾਰੇ ਲਾਉਂਦੇ ਆ, ਹਰ ਪਰਿਵਾਰ ਦੇ ਬੱਚੇ ਨੂੰ ਰੁਜ਼ਗਾਰ ਮਿਲੂਗਾ। ਭਗਵੰਤ ਮਾਨ ਇਹ ਕਹਿੰਦਾ ਸੀ ਕਿ ਹਰ ਬੱਚਾ ਟਿਫਨ ਫੜ ਕੇ ਆਪਦੇ ਸਾਈਕਲ ਤੇ ਬੰਨ੍ਹ ਕੇ ਨੌਕਰੀ ਤੇ ਜਾਇਆ ਕਰੂ। ਅੱਜ ਕਿੱਧਰ ਗਈਆਂ ਨੌਕਰੀਆਂ? ਅੱਜ ਛੇਵਾਂ ਸੱਤਵਾਂ ਦਰਿਆ ਜਿਹੜਾ ਨਸ਼ਿਆਂ ਦਾ ਵਰ ਰਿਹਾ। ਪਹਿਲਾਂ ਕੈਪਟਨ ਸਾਹਿਬ ਨੇ ਹੱਥ 'ਚ ਗੁਟਕਾ ਲੈ ਕੇ ਕਿਹਾ ਸੀ, ਮੈਂ ਇਹਦੀ ਸਹੁੰ ਖਾਨਾ ਵੀ ਇੱਕ ਮਹੀਨੇ 'ਚ ਨਸ਼ਾ ਰਹਿਤ ਕਰ ਦੂੰ। ਫਿਰ ਭਗਵੰਤ ਮਾਨ ਕਹਿੰਦਾ ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਨਸ਼ਾ ਰਹਿਤ ਕਰ ਦੂੰ। ਅੱਜ ਤੱਕ ਨਸ਼ਾ ਰਹਿਤ ਨਹੀਂ ਹੋਇਆ। ਔਰ ਦਿਨ ਦਿਹਾੜੇ ਅਸੀਂ ਖਬਰਾਂ ਸੁਣਦੇ ਕਿ ਫਲਾਨਾ ਮਨਚਾ ਇੰਨੀ ਡੋਜ਼ ਦੇ ਨਾਲ ਮਰ ਗਿਆ, ਇੰਨਾ ਨਸ਼ਾ ਕਰਕੇ ਮਰ ਗਿਆ। ਕਿਉਂ ਹੈ? ਕਿਉਂਕਿ ਅਸੀਂ ਗੁਰੂਆਂ ਦੀ ਗੱਲ ਨਹੀਂ ਮੰਨੀ। ਅੱਜ ਕਿਸਾਨ ਹੈ, ਕਿਸਾਨਾਂ ਤੇ ਇੱਕ ਮੋਦੀ ਕਾਲਾ ਕਾਨੂੰਨ ਲੈ ਕੇ ਆ ਗਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕਾਨੂੰਨ ਸਾਡੇ ਤੇ ਲਾਗੂ ਰਿਹਾ ਤਾਂ ਸਾਡਾ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਗੁਲਾਮ ਹੋ ਜਾਣਗੀਆਂ। ਤਾਂ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜੇ ਸੰਵਿਧਾਨ ਸਾਨੂੰ ਵੀ ਸੋਚਣਾ ਚਾਹੀਦਾ, ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਸਾਡੇ ਤੋਂ ਖੁੱਸ ਗਿਆ, ਕਿਉਂਕਿ ਬਦਲਣਾ ਚਾਹੁੰਦੇ ਆ, ਜਿੱਦੇ ਬਦਲਾ ਚ ਗਿਆ ਤਾਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਦੀਆਂ ਲਈ ਗੁਲਾਮ ਹੋਣਗੀਆਂ, ਦੁਬਾਰਾ ਪੜ੍ਹਾਈ ਲਿਖਾਈ ਸਾਡੇ ਤੇ ਨਹੀਂ ਹੋਊਗੀ। ਤਾਂ ਇਸ ਕਰਕੇ ਆਪਾਂ ਨੂੰ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸੰਵਿਧਾਨ ਹੈ ਉਹਨੂੰ ਬਚਾਉਣਾ ਚਾਹੀਦਾ। ਜੇ ਅੱਜ ਭੈਣ ਮਾਇਆਵਤੀ ਦੇ ਜਨਮ ਦਿਨ ਦੇ ਵਿੱਚ ਅਸੀਂ ਵਧਾਈ ਦੇਣ ਵਾਸਤੇ ਆਏ ਹਾਂ ਤਾਂ ਸਾਨੂੰ ਸੋਚਣਾ ਚਾਹੀਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕਿ ਕਿਸੇ ਕੌਮ ਨੂੰ ਗੁਲਾਮ ਕਰਨ ਤੋਂ ਪੜ੍ਹਾਈ ਖੋਹ ਲਓ। ਸਾਡੀ ਕੌਮ ਤੋਂ ਤਾਂ ਪੜ੍ਹਾਈ ਖੋਹੀ ਜਾ ਰਹੀ ਹੈ, ਅੱਠਵੀਂ ਤੱਕ ਬੱਚਾ ਨਾ ਫੇਲ ਕਰੋ, ਬੱਚਿਆਂ ਦੀ ਨਿਗਾਹ ਖਿਚੜੀ ਤੇ ਦਲਗੇ ਤੇ ਲਾਈ ਹੈ। ਤਾਂ ਅੱਜ ਸਾਡੇ ਤੇ ਜਿਹੜੇ ਬੱਚੇ ਹੈ ਉਹਨਾਂ ਨੂੰ ਪੜ੍ਹਾਈਆਂ ਤੋਂ ਵਾਂਝਾ ਕੀਤਾ ਜਾ ਰਿਹਾ ਕਿ ਤਾਂ ਕਿ ਜੇ ਪੜ੍ਹ ਲਿਖ ਗਏ ਤੇ ਅੱਗੇ ਅਫਸਰ ਬਣਨਗੇ, ਅਫਸਰ ਬਣਨਗੇ ਤੇ ਇਹਨਾਂ ਨੂੰ ਸਲੂਟ ਮਾਰਨਾ ਪਊਗਾ। ਤੇ ਇਸ ਕਰਕੇ ਸਾਰੇ ਦੁੱਖਾਂ ਦਾ ਅੰਤ ਭੈਣ ਮਾਇਆਵਤੀ ਦੀ ਸੋਚ, ਸਾਹਿਬ ਸ੍ਰੀ ਕਾਂਸ਼ੀ ਰਾਮ ਦੀ ਸੋਚ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਸੋਚ ਔਰ ਗੁਰੂਆਂ ਦੀ ਸੋਚ, ਕਿਉਂਕਿ ਗੁਰੂਆਂ ਨੇ ਕਹਿੰਦੇ ਵੀ ਥੋੜ੍ਹੇ ਬੰਦੇ ਇਕੱਠੇ ਹੋਏ ਆ। ਜਦੋਂ ਗੁਰੂਆਂ ਨੇ ਸਿੱਖ ਲਹਿਰ ਚਲਾਈ ਹੈ, ਅੱਸੀ ਹਜ਼ਾਰ ਦਾ ਇਕੱਠ ਸੀ। ਕਿੰਨੇ ਦਾ? ਅੱਸੀ ਹਜ਼ਾਰ। ਉਹਦੇ ਚੋਂ ਪੰਜ ਹੀ ਨਿਕਲੇ ਸੀ ਕੁਰਬਾਨੀ ਦੇਣ ਵਾਸਤੇ। ਆਪਾਂ ਤਾਂ ਬਹੁਤ ਬੈਠੇ ਆ, ਛੋਟਾ ਜਿਹਾ ਜ਼ਿਲ੍ਹਾ, ਤੇ ਜਿੱਦੇ ਜੇ ਆਪਾਂ ਅੱਜ ਪ੍ਰਣ ਕਰ ਲਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਅਸੀਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰਨੀ ਹੈ ਔਰ ਵਾਹ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਲਿਆਉਣੀ ਹੈ। ਜੇ ਤੁਹਾਡੀ ਆਪਣੀ ਸਰਕਾਰ ਹੋਊ। ਔਰ ਯੂਪੀ ਦੇ ਲੋਕਾਂ ਨੇ ਇਹਨੂੰ ਗ੍ਰਹਿਣ ਕੀਤਾ, ਯੂਪੀ ਦੇ ਲੋਕਾਂ ਨੂੰ ਇਸ ਗੱਲ ਨੂੰ ਗ੍ਰਹਿਣ ਕੀਤਾ ਔਰ ਭੈਣ ਮਾਇਆਵਤੀ ਨੂੰ ਮੁੱਖ ਮੰਤਰੀ ਬਣਾਇਆ। ਭੈਣ ਮਾਇਆਵਤੀ ਚਾਰ ਵਾਰੀ ਮੁੱਖ ਮੰਤਰੀ ਬਣੀ ਔਰ ਬਹੁਜਨ ਸਮਾਜ ਪਾਰਟੀ ਨੇ ਨਾਰਾ ਦਿੱਤਾ ਸੀ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਅੱਜ ਨੱਬੇ ਕਰੋੜ ਤੇ ਹਲ ਚੱਲਦਾ ਹੈ, ਦੋ ਸੌ ਪੱਚੀ ਕਰੋੜ ਕਿੱਲਾ ਖਾਲੀ ਪਿਆ ਜਿਹੜਾ ਹਲ ਨੂੰ ਤਰਸਦਾ ਹੈ। ਔਰ ਭੈਣ ਮਾਇਆਵਤੀ ਨੇ ਤਿੰਨ ਤਿੰਨ ਕਿੱਲੇ ਜ਼ਮੀਨ ਯੂਪੀ ਦੇ ਭਈਆਂ ਨੂੰ ਵੰਡ ਕੇ ਦਿਖਾਈ।
ਅੱਜ ਯੂਪੀ ਦਾ ਭਈਆ ਨਜ਼ਰ ਨਹੀਂ ਆਉਂਦਾ। ਸਾਰੇ ਆਪਾਂ ਵੱਡੀ ਉਮਰ ਦੇ ਹੀ ਹੈ, ਸਾਰਿਆਂ ਨੇ ਦੇਖਿਆ ਕਿਸੇ ਮੋਟਰ ਤੇ ਚਾਲੀ, ਕਿਤੇ ਪੰਜਾਹ, ਕਿਤੇ ਸੌ, ਕਿੰਨੇ ਕਿੰਨੇ ਬੈਠੇ ਹੁੰਦੇ ਸੀ। ਅੱਜ ਨਜ਼ਰ ਕਿਉਂ ਨਹੀਂ ਆਉਂਦੇ? ਜੇ ਆਉਂਦਾ ਤਾਂ ਥੋੜ੍ਹਾ ਬਹੁਤਾ ਬਿਹਾਰ ਦਾ ਆਉਂਦਾ, ਕਿਉਂਕਿ ਕਿਸਾਨ ਬਣ ਗਏ। ਬਈ ਆਪਾਂ ਬਈਏ ਕਹਿੰਦੇ ਸੋ ਕਿਸਾਨ ਬਣ ਗਏ, ਤਿੰਨ ਤਿੰਨ ਕਿੱਲਿਆਂ ਦੇ ਜ਼ਮੀਨ ਦੇ ਮਾਲਕ ਬਣ ਗਏ। ਔਰ ਸਾਢੇ ਸੋਲਾਂ ਲੱਖ ਲੋਕਾਂ ਨੂੰ ਸਰਕਾਰੀ ਨੌਕਰੀ ਤੇ ਬਿਠਾਇਆ ਭੈਣ ਮਾਇਆਵਤੀ ਦੀ ਸਰਕਾਰ ਨੇ। ਔਰ ਇੱਥੇ ਪੰਦਰਾਂ ਹਜ਼ਾਰ ਰੁਪਇਆ ਸ਼ਗਨ ਸਕੀਮ ਦਿੰਦੇ ਆ, ਪੰਦਰਾਂ ਕਿਹੜੇ ਭਲਾਈ ਅਫਸਰ ਦੇ ਲੱਗ ਜਾਂਦੇ ਆ। ਭੈਣ ਮਾਇਆਵਤੀ ਨੇ ਇੱਕ ਲੱਖ ਸ਼ਗਨ ਸਕੀਮ ਲਾਗੂ ਕੀਤੀ ਗਰੀਬਾਂ ਦੇ ਵਾਸਤੇ, ਗਰੀਬ ਆਪਦੇ ਬੱਚੀ ਦਾ ਵਿਆਹ ਕਰ ਸਕੇ। ਇੱਕ ਲੱਖ ਨਾਲ ਵਿਆਹ ਹੋ ਜਾਂਦਾ ਨਾ ਥੋੜ੍ਹਾ ਬਹੁਤ ਵਧੀਆ ਜਿਹਾ, ਤੇ ਇੱਕ ਲੱਖ ਰੁਪਇਆ ਸ਼ਗਨ ਸਕੀਮ ਭੈਣ ਮਾਇਆਵਤੀ ਨੇ ਲਾਗੂ ਕੀਤੀ। ਔਰ ਪਹਿਲੀ ਤੋਂ ਲੈ ਕੇ ਐਮ ਏ ਤੱਕ ਸਾਰੀ ਵਿੱਦਿਆ ਫ੍ਰੀ, ਔਰ ਸਾਰੇ ਜਿਹੜੇ ਕੋਰਸ ਆ ਜਿਹਦੇ ਨਾਲ I P S, I S ਅਫਸਰ ਜਿਹੜੇ ਬਣਦੇ ਆ, ਥਾਣੇਦਾਰ, ਐਸ ਐਸ ਪੀ, ਡੀ ਸੀ ਲੱਗਦੇ ਆ, ਉਹ ਸਾਰੇ ਕੋਰਸ ਕੋਰਸ ਫ੍ਰੀ ਕਰਤੇ। ਸਾਡੇ ਵਾਲਮੀਕੀ ਮਜ਼੍ਹਬੀਆਂ ਦੀ ਕੁੜੀ ਟੀਨਾ ਢਾਬਾ ਆਲ ਇੰਡੀਆ 'ਚੋਂ ਫਸਟ ਆਈ। ਕਿਉਂ ਫਸਟ ਆਈ? ਕਿ ਭੈਣ ਮਾਇਆਵਤੀ ਨੇ ਸਾਰੇ ਕੋਰਸ ਫ੍ਰੀ ਕਰ ਦਿੱਤੇ। ਜੇ ਉਹਦੇ ਪ- ਪਿਓ- ਪਿਓ ਨੇ ਦਿਹਾੜੀਆਂ ਕਰਕੇ ਜੋਤੇ ਲਾ ਕੇ ਪੜ੍ਹਾਉਣੀ ਹੁੰਦੀ ਤੇ ਸ਼ਾਇਦ ਉਹ ਅੱਜ ਐਸ ਐਸ ਪੀ ਲੱਗੀ ਨਜ਼ਰ ਨਹੀਂ ਆਉਣੀ ਸੀ। ਇਸ ਕਰਕੇ ਸਰਕਾਰ ਦੇ ਵਿੱਚ ਬਹੁਤ ਵੱਡਾ ਗੁਣ ਹੈ। ਜੇ ਆਪਣੀ ਸਰਕਾਰ ਬਣਦੀ ਹੈ, ਅੰਨਾ ਵੰਡੇ ਸੀਰਨੀ ਮੁੜ ਮੁੜ ਘਰਦਿਆਂ ਨੂੰ ਦੇ, ਤੇ ਫਿਰ ਅਸੀਂ ਸਭ ਤੋਂ ਪਹਿਲਾਂ ਦਿਹਾੜੀ ਦੀ ਗੱਲ ਕਰਨੀ ਹੈ, ਪਹਿਲਾਂ ਘਰ ਘਰ ਨੌਕਰੀ ਦੀ ਗੱਲ ਕਰਨੀ ਹੈ, ਫਿਰ ਦਿਹਾੜੀ ਦੀ ਗੱਲ ਕਰਨੀ ਹੋਈ। ਜਿਹੜੇ ਗਰੀਬ ਲੋਕ, ਅਨਪੜ੍ਹ ਲੋਕ ਹੈ, ਹੁਣ ਉਹ ਕੱਸੀਆਂ ਸੂਇਆਂ ਤੇ ਕਿੰਨੇ ਵੇਲਦਾਰ ਹੁੰਦੇ ਸੀ, ਸੜਕਾਂ ਤੇ ਕਿੰਨੇ ਵੇਲਦਾਰ ਹੁੰਦੇ ਸੀ, ਸਾਰੇ ਖਤਮ ਕੀਤੇ ਗਏ, ਕਿਉਂਕਿ ਉਹ ਤੁਹਾਡੇ ਪਾ ਤੁਹਾਡੇ ਸ- ਬੰਦੇ ਲੱਗੇ ਹੋਏ ਸੀਗੇ, ਉਹਨਾਂ ਨੂੰ ਪੱਚੀ ਤੀਹ ਹਜ਼ਾਰ ਲਗਾ ਦੀ, ਉਹ ਸੌਖੇ ਸੀ। ਜੇ ਸੌਖੇ ਰਹਿਣਗੇ ਤੇ ਫਿਰ ਪੌਗੇ ਅਦਗੇ ਤੇ ਵੋਟ ਦਾ ਇਸਤੇਮਾਲ ਨਹੀਂ ਕਰਨਗੇ। ਉਹ ਕਹਿਣਗੇ ਤੂੰ ਦੱਸ, ਤੂੰ ਸਾਨੂੰ ਇੱਕ ਬੋਤਲ ਦਿੰਦਾ, ਤੈਨੂੰ ਅਸੀਂ ਦੋ ਦਿੰਨੇ ਆ, ਤੂੰ ਸਾਨੂੰ ਪੰਜ ਸੌ ਦਿੰਦਾ, ਅਸੀਂ ਤੈਨੂੰ ਹਜ਼ਾਰ ਦਿੰਨੇ, ਤੂੰ ਸਾਡੀ ਪਾਰਟੀ ਨੂੰ ਵੋਟ ਪਾ। ਤੇ ਇਸ ਕਰਕੇ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੀ ਰਹਿਬਰ ਆਇਰਨ ਲੇਡੀ, ਜਿਹਨੂੰ ਦੁਨੀਆ ਮੰਨਦੀ ਹੈ, ਅਸੀਂ ਲੋਕ ਨਹੀਂ ਮੰਨਦੇ। ਦੁਨੀਆ ਮੰਨਦੀ ਹੈ ਕਿ ਮਾਇਆਵਤੀ ਇੱਕ ਆਇਰਨ ਲੇਡੀ ਹੈ। ਉਹਦਾ ਅੱਜ ਜਨਮ ਦਿਨ ਆਪਾਂ ਮਨਾ ਰਹੇ ਹਾਂ ਤੇ ਸਾਰੇ ਸਾਥੀਆਂ ਨੇ ਤੁਸੀਂ ਰਲ ਮਿਲ ਕੇ ਮਨਾਇਆ। ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੰਨਾ ਸਾਥੀਆਂ ਨੇ ਪ੍ਰਬੰਧ ਕੀਤਾ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਤੁਹਾਡੇ ਤੋਂ ਆਸ ਕਰਦਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ, ਕਿਉਂਕਿ ਆਪਣੇ ਹੱਥੀਂ ਆਪਣਾ ਹੀ ਕਾਜ ਸਵਾਰੀਏ, ਕਿਸੇ ਨੇ ਨਹੀਂ ਆਉਣਾ, ਤੁਹਾਨੂੰ ਆਪਣੇ ਨੂੰ ਸਵਾਰਨਾ ਪੈਣਾ। ਇਹ ਨਹੀਂ ਕਹਿਣਗੇ ਭਗਵੰਤ ਮਾਨ ਹੁਣੀ ਤਾਂ ਬੈਠੇ ਆ, ਬਾਦਲ ਸਾਹਿਬ ਹੁਣੀ ਬੈਠੇ ਆ, ਕੈਪਟਨ ਹੁਣੀ ਬੈਠੇ ਆ, ਉਹ ਸਾਡੇ ਬੱਚਿਆਂ ਦੀ ਤਕਦੀਰ ਬਦਲਣਗੇ। ਇਹ ਤਾਂ ਸਾਨੂੰ ਖੁਦ ਬਦਲਣੀ ਪਊਗੀ। ਜੇ ਕਿਸੇ ਗੁਆਂਢੀ ਨੂੰ ਕਹੇ ਵੀ ਸਾਡੇ ਬੱਚੇ ਨੂੰ ਆਹ ਕਰਦੇ, ਕਦੇ ਨਹੀਂ ਕਰਦਾ। ਇਹ ਤਾਂ ਤੁਹਾਨੂੰ ਆਪ ਕਰਨਾ ਪੈਂਦਾ। ਇਸ ਕਰਕੇ ਆਉਣ ਵਾਲੇ ਬੱਚਿਆਂ ਦੀ ਤਕਦੀਰਾਂ, ਆਪਣੇ ਬੁਢਾਪੇ ਦਾ ਸੁੱਖ ਔਰ ਲੈਣ ਵਾਸਤੇ ਤਾਂ ਤੁਹਾਨੂੰ ਆਪਣਾ ਰਾਜ ਲਿਆਉਣਾ ਪਊਗਾ।
ਔਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਨੂੰ ਇੱਕੋ ਹੀ ਅੱਜ ਖੁਸ਼ੀ ਦੇ ਮੌਕੇ ਦੇ ਉੱਤੇ ਕਿ ਪ੍ਰਣ ਕਰਕੇ ਜਾਣਾ ਪੈਣਾ, ਨਹੀਂ ਮੈਂ ਹੂੰ ਕਰਕੇ, ਨਹੀਂ ਮੈਂ ਹਾਂ ਕਰਕੇ, ਬਟਨ ਹਾਥੀ ਵਾਲਾ ਦਬਾਉਣਾ ਲੰਮੀ ਬਾਂਹ ਕਰਕੇ। ਜੈ ਭੀਮ, ਜੈ ਭਾਰਤ।